ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਕਟਾਂ ਵਾਲਾ border. ਦੇਖੋ, ਕਟਾਂ ਵਾਲਾ border ਗੋਲ ਜਿਹੇ ਕਟਾਂ ਬਣੇ ਹੋਏ ਆ। ਦੇਖੋ, ਬਿਲਕੁਲ ਗੋਲ ਕਟਾਵਾਂ ਵਾਲਾ border ਆ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ। ਕੁੰਡੇ ਨੀਚੋਂ ਪਾਏ ਆ ਡਿਜ਼ਾਈਨਰ ਤਿੰਨ ਦਾ, ਮਤਲਬ ਕਿ ਤਿੰਨ ਲੜੀਆਂ ਕਰਕੇ ਕੁੰਡੇ ਪਾਏ ਹੋਏ ਆ ਦੇਖੋ, ਤੇ ਉੱਪਰੋਂ border ਬਣਾਇਆ ਹੋਇਆ, ਕਿਉਂਕਿ ਨੀਚੋਂ ਇਹ ਦੇਖੋ ਸਾਰਾ ਪੁੱਠੇ ਸਿੱਧੇ ਦਾ border ਆ ਰਿਹਾ ਦੇਖੋ, ਇਸ ਕਰਕੇ ਇਸ 'ਚ ਸਟ੍ਰੈਚੇਬਿਲਟੀ ਵੀ ਆ। ਦੇਖੋ, ਪੁੱਠੇ ਸਿੱਧੇ ਕਰਕੇ ਸਟ੍ਰੈਚੇਬਿਲਟੀ ਵੀ ਹੋਊਗੀ ਇਸ 'ਚ। ਆ ਦੇਖੋ, ਤੇ ਲੁੱਕ ਤੁਸੀਂ ਦੇਖ ਹੀ ਰਹੇ ਹੋਣੇ ਵੀ ਕਿੰਨੀ ਵਧੀਆ ਆ ਰਹੀ ਹੈ ਇਹਦੀ। ਆ ਦੇਖੋ, ਐਦਾਂ ਜਦੋਂ ਸਾਰੇ 'ਚ ਗੋਲ ਕਟਾ ਨੀਚੇ border ਤੇ ਤੁਹਾਡੇ ਪਏਗਾ ਤਾਂ ਬੜਾ ਹੀ ਵਧੀਆ ਲੱਗੂਗਾ। ਤੇ ਮੈਂ ਤੁਹਾਨੂੰ ਇਹ ਸਿਰਫ ਐਜ਼ ਏ border ਹੀ ਦੱਸਣ ਜਾ ਰਹੀ ਹਾਂ, ਤੇ ਤੁਸੀਂ ਇਹਨੂੰ ਐਜ਼ ਏ ਪੈਟਰਨ we use ਕਰ ਸਕਦੇ ਹੋ। ਤੇ ਐਜ਼ ਏ ਪੈਟਰਨ ਲਈ ਵੀਡੀਓ ਮੈਂ ਅਲੱਗ ਲੈ ਕੇ ਆਉਂਗੀ। ਅੱਜ ਸਿਰਫ ਅਸੀਂ ਇਹਦਾ ਗੋਲ ਕਟਾਵਾਂ ਵਾਲਾ border ਹੀ ਦੇਖਾਂਗੇ। ਅਸੀਂ ਇਹਨੂੰ ਅਗਰ ਐਜ਼ ਏ border ਯੂਜ਼ ਕਰਨਾ ਤਾਂ ਕਿੱਦਾਂ ਦਾ ਲੱਗੂਗਾ। ਆ ਦੇਖੋ, ਸਿਰਫ ਸਾਡਾ ਦਸ ਸਲਾਈਆਂ 'ਚ ਬਣ ਕੇ ਇਹ ਪੂਰਾ ਹੋਇਆ। ਸੌਖਾ ਜਿਹਾ border ਹੈ, ਆਸਾਨ ਜਿਹਾ border ਹੈ, ਲੁੱਕ ਬਿਲਕੁਲ ਡਿਫਰੈਂਟ ਆ ਰਹੀ ਹੈ, ਪੁੱਠੇ ਸਿੱਧੇ ਕਰਕੇ ਲੁੱਕ ਅਲੱਗ ਆ ਰਹੀ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ ਇਹ ਵਾਲਾ border ਪਾਣਾ, ਜਿਹਦੇ ਲਈ ਸਾਨੂੰ ਕੁੰਡੇ ਚਾਹੀਦੇ ਇੱਕੀ ਇੱਕੀ ਇੱਕੀ। ਇੱਥੋਂ ਲੱਗ ਕੇ ਇੱਥੇ ਤੱਕ ਸਾਡਾ ਪੈਟਰਨ ਇੱਕੀ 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 ਦੇ ਮਲਟੀਪਲ ਕੁੰਡੇ ਪਾ ਲੈਣੇ ਤੇ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਐਕਸਟਰਾ ਰੱਖ ਲੈਣਾ। ਤਾਂ ਫਿਰ ਸ਼ੁਰੂ ਕਰ ਰਹੇ ਹਾਂ। ਆਹ ਦੇਖੋ, ਮੈਂ ਇੱਕੀ ਪਲੱਸ ਇੱਕ ਇੱਧਰ ਇੱਕ ਇੱਧਰ ਐਕਸਟਰਾ ਤੇਈ ਕੁੰਡੇ ਪਾ ਲਏ, ਕਿਉਂਕਿ ਮੈਂ ਤੁਹਾਨੂੰ ਇੱਕ ਹੀ ਬਣਾ ਕੇ ਦੱਸੂੰਗੀ। ਸਟੈਪ ਬਾय ਸਟੈਪ ਬਣਾਵਾਂਗੇ ਅਸੀਂ। ਕੁੰਡੇ ਪਾ ਲਏ ਹੋਏ, ਹੁਣ ਅਸੀਂ ਫਸਟ ਰੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਫਸਟ ਰੋ ਤੋਂ ਆ ਅਸੀਂ ਸਿੱਧੀ ਸਾਈਡ ਤੇ, ਦੇਖੋ ਅਸੀਂ ਕਿੱਦਾਂ ਕਰਨਾ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਇਹ ਸਾਡਾ ਕਾਊਂਟ ਨਹੀਂ ਹੋਣਾ, ਇਹ ਸਾਡਾ ਐ ਸਟਿਚ ਵਾਲਾ ਕੁੰਡਾ। ਇੱਥੋਂ ਸਾਡਾ ਹੁਣ ਪੈਟਰਨ ਸ਼ੁਰੂ ਹੋ ਗਿਆ। ਇੱਕ ਪੁੱਠਾ ਧਾਗਾ ਪਿੱਛੇ, ਇੱਕ ਸਿੱਧਾ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਆਹ ਦੇਖੋ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ, ਫਿਰ ਇੱਕ ਪੁੱਠਾ ਤੇ ਇੱਕ ਸਿੱਧਾ। ਇਸ ਤੋਂ ਬਾਅਦ ਫਿਰ ਇੱਕ ਕੁੰਡਾ ਪੁੱਠਾ ਤੇ ਇੱਕ ਸਿੱਧਾ। ਆਹ ਦੇਖੋ, ਇਹ ਸਾਡੇ ਹੁਣ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਕੁੰਡਿਆਂ ਤੇ ਸਾਡਾ ਇਹ ਪੈਟਰਨ ਬਣ ਗਿਆ। ਠੀਕ ਹੈ, ਅੱਠ ਕੁੰਡੇ ਤੋਂ ਬਾਅਦ ਅਸੀਂ ਫਿਰ ਇੱਕ ਦੋ ਤਿੰਨ ਚਾਰ ਪੰਜ, ਪੰਜ ਕੁੰਡੇ ਸਿੱਧੇ, ਫਿਰ ਅਸੀਂ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇੱਥੇ ਤੱਕ ਸਾਡੇ ਪੈਟਰਨ ਵਾਲੇ ਕੁੰਡੇ ਪੂਰੇ ਹੋ ਗਏ ਆ। ਦੇਖੋ, ਇੱਥੋਂ ਲੱਗ ਕੇ ਇੱਥੇ ਤੱਕ ਇਹ ਐ ਸਟਿਚ ਵਾਲਾ ਕੁੰਡਾ, ਇਹਨੂੰ ਸਿੱਧਾ ਪੜਵਾਂਗੇ।
ਹੁਣ ਆ ਗਏ ਅਸੀਂ ਦੂਜੀ ਸਿਲਾਈ। ਦੂਜੀ ਸਿਲਾਈ ਦੇ ਵਿੱਚ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੇ। ਐ ਸਟਿਚ ਵਾਲਾ ਕੁੰਡਾ ਇੱਦਾਂ ਹੀ, ਪਹਿਲਾ ਸਾਡਾ ਸਿੱਧਾ ਆਊਗਾ, ਅਗਲਾ ਪੁੱਠਾ, ਧਾਗਾ ਪਿੱਛੇ, ਅਗਲਾ ਕੁੰਡਾ ਫਿਰ ਸਿੱਧਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਇਹ ਵਾਲੇ ਪੰਜ ਤੇ ਪੰਜ ਕੁੰਡੇ ਸਾਡੇ, ਇੱਕ, ਦੋ, ਇੱਕ ਕੁੰਡਾ ਸਿੱਧਾ, ਫਿਰ ਇਸ ਤੋਂ ਬਾਅਦ ਇਹ ਸੱਤ ਕੁੰਡੇ ਸਾਡੇ ਸਿੱਧੇ ਆ ਜਾਣੇ ਆ, ਚਾਰ, ਪੰਜ, ਛੇ, ਸੱਤ। ਹੁਣ ਅਸੀਂ ਆ ਗਏ ਆਪਣੇ ਪੈਟਰਨ ਦੀ ਤੀਸਰੀ ਸਿਲਾਈ। ਐ ਸਟਿਚ ਵਾਲਾ ਕੁੰਡਾ ਐ ਸਟਿਚ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਪੁੱਠਾ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਅੱਜ ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੈ, ਇਸ ਕਰਕੇ ਪਲੀਜ਼ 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 ਇਹਨੂੰ ਇਗਨੋਰ ਕਰਿਓ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਹੁਣ ਇਹ ਆ ਗਏ ਜਿਹੜੇ ਅਸੀਂ ਸੱਤ ਕੁੰਡੇ ਸਿੱਧੇ ਰੱਖੇ ਸੀ, ਠੀਕ ਹੈ। ਜਿਹੜੇ ਸੱਤ ਕੁੰਡੇ ਸਿੱਧੇ ਰੱਖੇ ਸੀ, ਪਹਿਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਦੋ ਦਾ ਇੱਕ ਕਰਾਂਗੇ। ਦੋ ਦਾ ਇੱਕ ਕਰਨ ਤੋਂ ਬਾਅਦ ਧਾਗਾ ਆਪਣੇ ਵੱਲ ਕਰਕੇ ਜਾਲੀ, ਇੱਥੇ ਹੁਣ ਅਸੀਂ ਇੱਕ, ਦੋ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ ਤੋਂ ਬਾਅਦ ਫਿਰ ਜਾਲੀ, ਫਿਰ ਦੇਖੋ ਸਾਡੇ ਸੱਤ ਕੁੰਡੇ ਚੋਂ ਦੋ ਕੁੰਡੇ ਰਹਿ ਗਏ, ਇਹਨਾਂ ਨੂੰ ਫਿਰ ਦੋ ਦਾ ਇੱਕ ਇੱਦਾਂ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਐ ਸਟਿਚ ਵਾਲਾ ਕੁੰਡਾ ਫੇਰ ਪੁੱਠਾ। ਇੱਦਾਂ ਹੀ ਅਸੀਂ ਇਹ ਤੀਜੀ ਰੋ ਕੰਪਲੀਟ ਕਰ ਲਈ। ਪੈਟਰਨ ਦੀ ਫੋਰਥ ਰੋ ਰੋਂਗ ਸਾਈਡ ਤੇ ਅਸੀਂ ਇਹ ਅਸੀਂ ਫੇਰ ਇੱਦਾਂ ਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੇ ਆ। ਇਹ ਸਾਡੇ ਸਿੱਧੇ ਪੁੱਠੇ ਆ ਜਾਣਗੇ ਤੇ ਸੈਂਟਰ ਵਾਲੇ ਕੁੰਡੇ ਜਿਹੜਾ ਅਸੀਂ ਜਾਲੀ ਪਾਈ ਹੈ, ਜਾਲੀ ਵਾਲਾ ਕੁੰਡਾ ਵੀ ਸਾਡਾ ਇੱਧਰੋਂ ਪੁੱਠਾ ਹੀ ਆਏਗਾ, ਠੀਕ ਹੈ ਜੀ। ਰੋਂਗ ਸਾਈਡ ਤੋਂ ਜਾਲੀ ਵਾਲੇ ਕੁੰਡੇ ਨੂੰ ਪੁੱਠਾ ਬੁਣ ਲੈਣਾ। ਬਾਕੀ ਅਸੀਂ ਸਾਰੇ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬੁਣਦੇ ਹੋਏ ਕੰਪਲੀਟ ਕਰ ਲੈਣੇ ਆ। ਦੇਖੋ ਇੱਥੇ ਫਿਰ ਸਾਡੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ ਦੇ ਸੱਤ ਹੀ ਫਿਰ ਸਾਡੇ ਇੱਥੇ ਪੁੱਠੇ ਆ ਗਏ, ਠੀਕ ਹੈ। ਇੱਦਾਂ ਹੀ ਅਸੀਂ ਇਹ ਚੌਥੀ ਰੋ ਕੰਪਲੀਟ ਕਰਕੇ ਪੈਟਰਨ ਦੀ ਪੰਜਵੀਂ ਰੋ 'ਚ ਆ ਜਾਂਦੇ ਹਾਂ। ਪੈਟਰਨ ਦੀ ਪੰਜਵੀਂ ਰੋ 'ਚ ਦੇਖੋ ਅਸੀਂ ਐ ਸਟਿਚ ਵਾਲੇ ਕੁੰਡੇ ਨੂੰ ਐ ਸਟਿਚ ਕਰ ਲਿਆ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਦੇਖੋ ਫਿਰ ਇਹ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਹੁਣ ਦੇਖੋ, ਇਹ ਕੁੰਡਾ ਸੀ ਜਿਹੜਾ ਅਸੀਂ ਪਹਿਲਾਂ ਦੋ ਦਾ ਇੱਕ ਕੀਤਾ ਸੀ, ਠੀਕ ਹੈ। ਇੱਕ ਕੁੰਡਾ ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਕਰਨਾ ਪਿੱਛੇ ਤੇ ਹੁਣ ਅਸੀਂ ਇੱਥੇ ਤਿੰਨ ਦਾ ਇੱਕ ਕਰਨਾ। ਇਹ ਐਦਾਂ ਹੀ ਸਿੱਧੇ ਹੀ, ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ, ਤਿੰਨੇ ਕੁੰਡੇ ਲੈ ਕੇ ਐਦਾਂ ਤਿੰਨ ਦਾ ਇੱਕ ਕਰ ਲੈਣਾ। ਤਿੰਨੇ ਲਏ ਇਕੱਠੇ ਤੇ ਤਿੰਨ ਦਾ ਅਸੀਂ ਇੱਕ ਕਰ ਲਿਆ, ਠੀਕ ਹੈ ਜੀ। ਤਿੰਨ ਦਾ ਇੱਕ ਕਰਨ ਤੋਂ ਬਾਅਦ ਜਾਲੀ ਪਾਵਾਂਗੇ। ਜਾਲੀ ਪਾ ਕੇ ਅਸੀਂ ਇੱਕ ਕੁੰਡਾ ਸਿੱਧਾ, ਫਿਰ ਜਾਲੀ, ਫਿਰ ਇੱਕ ਕੁੰਡਾ ਸਿੱਧਾ, ਠੀਕ ਹੈ। ਇਹ ਸਾਡੀਆਂ ਹੁਣ ਦੇਖੋ ਦੋ ਜਾਲੀਆਂ ਪੈ ਗਈਆਂ ਤੇ ਦੋ ਹੀ ਕੁੰਡੇ ਅਸੀਂ ਇੱਧਰ ਘਟਾਤੇ ਹੋਏ, ਇੱਕ ਜਾਲੀ ਤੇ ਦੋ ਜਾਲੀਆਂ, ਠੀਕ ਹੈ। ਦੋ ਜਾਲੀਆਂ ਪੈ ਕੇ ਦੋ ਕੁੰਡੇ ਵੱਧ ਕੇ ਦੋ ਕੁੰਡੇ ਘਟਾ ਲਏ। ਫਿਰ ਅਸੀਂ ਇੱਥੇ ਹੀ ਧਾਗਾ ਇੱਧਰ ਕਰਕੇ ਇੱਕ ਜਾਲੀ, ਧਾਗਾ ਇੱਧਰ ਕਰਕੇ ਦੋ ਜਾਲੀ, ਦੋ ਜਾਲੀਆਂ ਪਾ ਲਈਆਂ ਤੇ ਦੋ ਕੁੰਡੇ ਸਾਡੇ ਵੱਧ ਗਏ। ਤੇ ਇਹਨੂੰ ਫਿਰ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਇੱਥੇ ਫਿਰ ਅਸੀਂ ਤਿੰਨ ਦਾ ਇੱਕ ਕਰ ਦੇਣਾ ਤੇ ਦੋ ਹੀ ਕੁੰਡੇ ਸਾਡੇ ਘਟ ਜਾਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਆ, ਕੁਛ ਵੀ ਨਹੀਂ ਹੈ ਔਖਾ। ਆ ਦੇਖੋ, ਬਾਕੀ ਇਹ ਫਿਰ ਧਾਗਾ ਆਪਣੇ ਵੱਲ ਕਰਕੇ ਪੁੱਠੇ ਤੇ ਪੁੱਠਾ, ਧਾਗਾ ਪਿੱਛੇ, ਸਿੱਧਾ ਸਿੱਧਾ, ਧਾਗਾ ਆਪਣੇ ਵੱਲ, ਪੁੱਠਾ ਪੁੱਠਾ, ਧਾਗਾ ਪਿੱਛੇ, ਸਿੱਧਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਹੈ। ਸਾਡਾ ਹੋ ਗਿਆ ਇੱਕੀ ਕੁੰਡੇ ਦਾ ਡਿਜ਼ਾਈਨ ਪੂਰਾ ਸਟਿਚ ਵਾਲਾ ਕੁੰਡਾ, ਸਿੱਧਾ ਜਾਂ ਪੁੱਠਾ ਜਿੱਦਾਂ ਮਰਜ਼ੀ ਬੁਣ ਲਓ। ਫਿਰ ਦੇਖੋ ਉਲਟੀ ਸਿਲਾਈ, ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਉਂਦੇ ਹੋਏ ਕੰਪਲੀਟ ਕਰ ਲੈਣੀ ਹੈ ਤੇ ਜਿਹੜੇ ਕੁੰਡੇ ਅਸੀਂ ਵਧਾਏ ਹੋਏ ਆ ਉਹਨਾਂ ਨੂੰ ਅਸੀਂ ਪੁੱਠਾ ਹੀ ਬੁਣਾਂਗੇ। ਸਿੱਧੇ ਤੇ ਸਿੱਧਾ ਤੇ ਪੁੱਠੇ ਤੇ ਪੁੱਠਾ, ਸਿੱਧਾ, ਇਹ ਵਾਲਾ ਪੁੱਠਾ। ਆਹ ਦੇਖੋ ਸਾਡੇ ਫਿਰ ਸਾਰੇ ਕੁੰਡੇ ਸ਼ੁਰੂ ਹੋ ਗਏ। ਇਹ ਸਾਰੇ ਹੀ ਅਸੀਂ ਪੁੱਠੇ ਬੁਣਨੇ ਆ, ਜਾਲੀ ਵਾਲੇ ਵੀ ਸਾਰੇ ਕੁੰਡੇ ਇਹ ਸਾਡੇ ਪੁੱਠੇ ਬੁਣ ਹੋਣੇ ਆ, ਠੀਕ ਹੈ। ਇਹ ਰੋ ਇੱਦਾਂ ਹੀ ਕੰਪਲੀਟ ਕਰ ਲੈਂਦੇ ਆ, ਕਰਕੇ ਆ ਜਾਂਦੇ ਹਾਂ ਅਸੀਂ ਆਪਣੀ ਅਗਲੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਪੈਟਰਨ ਦੀ ਨੈਕਸਟ ਰੋ। ਪਹਿਲੇ ਕੁੰਡੇ ਨੂੰ ਐ ਸਟਿਚ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਠੀਕ ਹੈ। ਧਾਗਾ ਪਿੱਛੇ ਕਰਨ ਤੋਂ ਬਾਅਦ ਦੇਖੋ ਹੁਣ ਅਸੀਂ ਇਹ ਵਾਲਾ ਸਾਡਾ ਸਿੱਧਾ ਕੁੰਡਾ ਜਿਹਦੇ ਨਾਲ ਅਸੀਂ ਘਟਾ ਰਹੇ ਹਾਂ, ਇਹ ਸਿੱਧੇ ਕੁੰਡੇ ਦੇ ਨਾਲ ਫਿਰ ਅਸੀਂ ਤਿੰਨ ਕੁੰਡੇ ਘਟਾ ਲੈਣੇ ਆ, ਇੱਕ ਸਿੱਧਾ, ਇੱਕ ਪੁੱਠਾ ਤੇ ਇੱਕ ਸਿੱਧਾ। ਇੱਦਾਂ ਤਿੰਨੇ ਕੁੰਡੇ ਲਵਾਂਗੇ ਤੇ ਤਿੰਨਾਂ ਦਾ ਇੱਦਾਂ ਕਰ ਦੇਵਾਂਗੇ ਅਸੀਂ ਇੱਕ। ਇਹ ਸਾਡੇ ਪੈਟਰਨ ਦੀ ਸੱਤਵੀਂ ਰੋ ਹੈ।
ਤਿੰਨਾਂ ਦਾ ਇਕੱਠਾ ਇੱਕ, ਤਿੰਨਾਂ ਦਾ ਇੱਕ ਕਰਨ ਤੋਂ ਬਾਅਦ ਦੇਖੋ ਇਹ ਵਾਲਾ ਜਿਹੜਾ ਕੁੰਡਾ ਸਿੱਧਾ, ਇਹਨੂੰ ਅਸੀਂ ਸਿੱਧਾ ਹੀ ਬੁਣਾਂਗੇ। ਜਾਲੀ ਵਾਲੇ ਕੁੰਡੇ ਨੂੰ ਵੀ ਅਸੀਂ ਸਿੱਧਾ ਬੁਣ ਲਵਾਂਗੇ। ਫਿਰ ਅਸੀਂ ਇਸੇ ਕੁੰਡੇ ਦੇ ਆਲੇ ਦੁਆਲੇ ਜਾਲੀ ਪਾਣੀ ਜਿੱਥੇ ਅਸੀਂ ਪਹਿਲਾਂ ਪਾਈ ਸੀ। ਦੇਖੋ ਧਾਗਾ ਆਪਣੇ ਵੱਲ ਕਰਕੇ ਇੱਕ ਜਾਲੀ, ਫਿਰ ਇੱਥੇ ਇੱਕ ਜਾਲੀ, ਇਹ ਵਾਲੇ ਕੁੰਡੇ ਫਿਰ ਸਿੱਧੇ ਤੇ ਇਹਦੇ ਆਲੇ ਦੁਆਲੇ ਫਿਰ ਅਸੀਂ ਜਾਲੀ। ਠੀਕ ਹੈ, ਇਹ ਸਾਰੇ ਕੁੰਡੇ ਸਿੱਧੇ ਬਣਾ ਕੇ ਅਸੀਂ ਇਹ ਵਾਲੇ ਆ ਦੇਖੋ, ਆ ਦੇਖੋ ਫਿਰ ਇੱਥੇ ਆਲੇ ਦੁਆਲੇ ਜਾਲੀ, ਧਾਗਾ ਆਪਣੇ ਵੱਲ ਕਰਕੇ ਇੱਕ ਜਾਲੀ, ਧਾਗਾ ਇੱਧਰ ਕਰਕੇ ਇੱਕ ਜਾਲੀ, ਇਹ ਵਾਲੇ ਕੁੰਡੇ ਸਿੱਧੇ, ਆ ਦੇਖੋ। ਤੇ ਫਿਰ ਅਸੀਂ ਇਹਦੇ ਨਾਲ ਫਿਰ ਤਿੰਨ ਦਾ ਇੱਕ, ਇਹਨੂੰ ਉਲਟਾਵਾਂਗੇ ਤੇ ਇੱਦਾਂ ਤਿੰਨ ਦਾ ਇੱਕ ਕਰ ਦਾਂਗੇ ਬੈਕ ਲੂਪ ਤੋਂ। ਆ ਦੇਖੋ ਇਹ ਫਿਰ ਸਾਡਾ ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ ਸਿੱਧਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਸਟਿਚ ਵਾਲਾ ਕੁੰਡਾ ਵੀ ਪੁੱਠਾ। ਫਿਰ ਆ ਗਏ ਅਸੀਂ ਅੱਠਵੀਂ ਸਿਲਾਈ। ਅੱਠਵੀਂ ਸਿਲਾਈ 'ਚ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣਾ। ਆ ਦੇਖੋ ਸਿੱਧੇ ਸਿੱਧੇ ਤੇ ਪੁੱਠੇ ਪੁੱਠੇ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਆ ਦੇਖੋ ਹੁਣ ਇਹ ਸਾਡੇ ਸਾਰੇ ਹੀ ਕੁੰਡੇ ਪੁੱਠੇ ਆ ਜਾਣੇ ਆ ਤੇ ਇੱਥੇ ਸਿਰਫ ਆ ਦੇਖੋ ਇੱਕ ਤੇ ਆ ਦੋ ਕੁੰਡੇ ਸਿੱਧੇ ਰਹਿ ਜਾਣੇ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਅੱਠਵੀਂ ਰੋ ਕੰਪਲੀਟ ਕਰਕੇ ਪੈਟਰਨ ਦੀ ਨੌਵੀਂ ਰੋ 'ਚ ਆ ਜਾਂਦੇ ਹਾਂ। ਪੈਟਰਨ ਦੀ ਨੌਵੀਂ ਰੋ, ਪਹਿਲੇ ਕੁੰਡੇ ਨੂੰ ਐ ਸਟਿਚ, ਧਾਗਾ ਪਿੱਛੇ। ਹੁਣ ਦੇਖੋ ਅਸੀਂ ਇੱਥੇ ਅਸੀਂ ਹੁਣ ਇਹ ਵਾਲਾ ਕੁੰਡਾ ਸਿਰਫ ਇੱਕ ਨੂੰ ਅਸੀਂ ਪੁੱਠਾ ਬੁਣ ਲੈਣਾ, ਧਾਗਾ ਆਪਣੇ ਵੱਲ ਕਰਕੇ। ਆ ਦੇਖੋ ਇੱਕ ਹੀ ਕੁੰਡਿਆਂ ਚੋਂ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਹੁਣ ਅਸੀਂ ਆ ਦੇਖੋ ਇਹ ਵਾਲਾ ਕੁੰਡਾ ਜਿਹਦੇ ਨਾਲ ਪਹਿਲਾਂ ਘਟਾ ਰਹੇ ਉਹਦੇ ਨਾਲ ਫਿਰ ਅਸੀਂ ਇੱਥੇ ਤਿੰਨ ਦਾ ਇੱਕ ਕਰਨਾ,
ਫਿਰ ਕੁੰਡਾ ਸਿੱਧਾ ਤੋਂ ਪਹਿਲਾਂ ਅਸੀਂ ਆ ਦੇਖੋ ਫਿਰ ਤਿੰਨ ਦਾ ਇੱਕ ਇੱਦਾਂ, ਅੱਗੇ ਤੋਂ ਅਸੀਂ ਤਿੰਨ ਦਾ ਇੱਕ ਕਰ ਲੈਣਾ, ਅੱਗੇ ਤੋਂ ਪਾਣਾ ਇੱਦਾਂ ਸਿਲਾਈ ਜਿਸ ਤਰ੍ਹਾਂ ਅਸੀਂ ਸ਼ੁਰੂ ਚੋਂ ਹੀ ਕਰਦੇ ਆ ਰਹੇ ਹਾਂ। ਤਿੰਨ ਦਾ ਇੱਕ, ਤਿੰਨ ਦਾ ਇੱਕ ਕਰਨ ਤੋਂ ਬਾਅਦ ਇਹ ਵਾਲੇ ਕੁੰਡੇ ਸਿੱਧੇ, ਫਿਰ ਅਸੀਂ ਇਹੀ ਸਿੱਧੇ ਕੁੰਡਾ ਜਿਹਦੇ ਨਾਲ ਜਾਲੀ ਪਾ ਰਹੇ ਹਾਂ, ਦੇਖੋ ਧਾਗਾ ਆਪਣੇ ਵੱਲ ਕਰਕੇ ਇੱਕ ਜਾਲੀ, ਧਾਗਾ ਅੱਗੇ ਕਰਕੇ ਫਿਰ ਇੱਕ ਜਾਲੀ, ਦੋ ਜਾਲੀਆਂ ਪਾ ਲਈਆਂ ਤੇ ਦੋ ਕੁੰਡੇ ਅਸੀਂ ਇੱਧਰ ਘਟਾਤੇ। ਫਿਰ ਅਸੀਂ ਅੱਗੇ ਆ ਗਏ ਇਹ ਕੁੰਡੇ ਸਿੱਧੇ ਬੁਣਦੇ ਹੋਏ ਸਾਰੇ। ਇਹ ਆ ਦੇਖੋ ਇੱਕ ਕੁੰਡਾ ਜਿਹਦੇ ਨਾਲ ਅਸੀਂ ਦੋਨੇ ਪਾਸੇ ਜਾਲੀਆਂ ਪਾ ਰਹੇ ਹਾਂ, ਫਿਰ ਅਸੀਂ ਇੱਕ ਜਾਲੀ, ਇੱਕ ਕੁੰਡਾ ਸਿੱਧਾ, ਫਿਰ ਇੱਕ ਜਾਲੀ ਤੇ ਇੱਕ ਕੁੰਡਾ ਸਿੱਧਾ, ਇੱਦਾਂ ਕਰਦੇ ਹੋਏ ਲਾਸਟ ਤੱਕ ਆ ਜਾਣਾ। ਤੇ ਫਿਰ ਲਾਸਟ 'ਚ ਫਿਰ ਅਸੀਂ ਇਹ ਕੁੰਡੇ ਨੂੰ ਉਲਟਾ ਕੇ ਤਿੰਨ ਦਾ ਇੱਕ, ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਐ ਸਟਿਚ ਵਾਲਾ ਕੁੰਡਾ ਜਿੱਦਾਂ ਮਰਜ਼ੀ ਤੁਸੀਂ ਬੁਣ ਲਓ। ਠੀਕ ਹੈ, ਇਹ ਸੀ ਨੌਵੀਂ ਸਿਲਾਈ ਪੈਟਰਨ ਦੀ ਲਾਸਟ ਰੋ, ਦਸਵੀਂ ਸਿਲਾਈ, ਜਿਹਨੂੰ ਕਿ ਅਸੀਂ ਪੂਰੀ ਤੇ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣਾ। ਪੈਟਰਨ ਦੀ ਦਸਵੀਂ ਰੋ ਪੂਰੀ ਤੇ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ।
ਦਸ ਰੋ ਬਣਨ ਤੋਂ ਬਾਅਦ ਸਾਡਾ border ਹੋ ਗਿਆ ਕੰਪਲੀਟ। ਆ ਦੇਖੋ, ਇੱਦਾਂ ਇਹਦੀ ਲੁੱਕ ਆਏਗੀ। ਤੇ ਬਾਕੀ ਜ਼ਿਆਦਾ ਦੇ ਬਣਾ ਕੇ ਤੁਹਾਨੂੰ ਦੱਸਿਆ ਪਹਿਲਾਂ ਹੀ ਮੈਂ ਵੀ ਇੱਦਾਂ ਬਣ ਕੇ ਆਊਗਾ। ਦੇਖੋ, ਇਹ ਆ ਸਾਡਾ ਇੱਦਾਂ ਇੱਕੀ ਕੁੰਡਿਆਂ ਤੇ ਇੱਦਾਂ ਬਣ ਕੇ ਕੰਪਲੀਟ ਹੋਇਆ। ਇੱਦਾਂ ਹੀ ਅਸੀਂ ਇੱਕੀ ਇੱਕੀ ਕੁੰਡਿਆਂ ਤੇ ਸਾਡਾ ਇੱਦਾਂ ਅੱਗੇ ਅੱਗੇ ਬਣੀ ਜਾਣਾ। ਦੇਖੋ, ਸਿਰਫ ਅਸੀਂ ਦੋ ਕੁੰਡੇ ਐਕਸਟਰਾ ਪਾਏ ਹੋਏ ਆ, ਬਾਕੀ ਅਸੀਂ ਇੱਕੀ ਕੁੰਡੇ ਹੀ ਰੱਖੇ ਹੋਏ ਆ। ਤੇ ਇਹ ਸੀ, ਅਗਰ ਤੁਸੀਂ ਇਹਨੂੰ ਐਜ਼ ਏ border ਯੂਜ਼ ਕਰਨਾ ਤਾਂ ਇੱਦਾਂ ਹੀ ਬਣਾ ਲੈਣਾ, ਪਰ ਅਗਰ ਤੁਸੀਂ ਇਹਨੂੰ ਐਜ਼ ਏ ਪੈਟਰਨ ਯੂਜ਼ ਕਰਨਾ ਹੈ ਜਾਂ ਐਜ਼ ਏ ਇਹਨੂੰ ਬਟਨ ਪੱਟੀ ਯੂਜ਼ ਕਰਨਾ, ਉਹ ਆਪਾਂ ਸਾਰੇ ਅਗਲੀ ਇੱਕ ਇੱਕ ਕਰਕੇ ਵੀਡੀਓ ਮੈਂ ਤੁਹਾਨੂੰ ਪਾਉਂਗੀ। ਇਹਨੂੰ ਐਜ਼ ਏ ਬਟਨ ਪੱਟੀ ਵੀ ਬਣਾ ਕੇ ਦਿਖਾਵਾਂਗੇ, ਦੇਖਾਂਗੇ, ਤੇ ਫਿਰ ਇਹਨੂੰ ਐਜ਼ ਏ ਪੈਟਰਨ ਵੀ ਬਣਾ ਕੇ ਦੇਖਾਂਗੇ। ਅੱਜ ਦੀ ਵੀਡੀਓ ਚ ਇੰਨਾ ਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਰੱਖੋ ਤੁਸੀਂ ਆਪਣਾ ਧਿਆਨ। ਓਕੇ ਜੀ, ਬਾਏ ਬਾਏ, ਟੇਕ ਕੇਅਰ।